ਨਾ।
ਮੈਂ ਕਿਹਾ ਬਿਮਾਰੀ ਪੈਣਾ ਲੱਗਦਾ ਆਂਦਾ ਨਹੀਂ ਤੇਰੀ ਆਵਾਜ਼, ਮੈਂ ਹੀ ਆਵਾਜ਼ ਮਾਰਦੀ ਹਾਂ, ਤੂੰ ਬਹਿ ਜਾ, ਮੈਂ ਫੜਾ ਦੇ। ਮੈਂ ਕਿਹਾ ਜੀਜਾ ਵੇ।
ਨਿਕਲ ਗਈ ਭੂਆ, ਰਹਿ ਗਿਆ ਭਤੀਜਾ ਵੇ। ਸਰਕਾਰ, ਤੁਸੀਂ ਕੌਣ?
ਮੈਂ ਕਿਹਾ ਮੈਂ ਤੁਹਾਡੀ ਸਾਲੀ।
ਕਾਲੇ ਮੂੰਹ ਵਾਲੀ।
ਬਿਮਾਰੀ ਪੈਣਾ ਨਾ ਹੋਵੇ ਤਾਂ ਤੂੰ ਕਾਲੇ ਮੂੰਹ ਵਾਲਾ।
ਤੂੰ ਕੀ ਲੈਣ ਆਈ ਹੈ?
Hello.
Hello, how do do do.
ਤੇ ਆਹ ਕੀ ਹੁੰਦਾ ਹੈ?
ਤੈਨੂੰ ਮੈਂ ਹਾਲ ਚਾਲ ਪੁੱਛਦਾ।
ਮੈਂ ਕਿਹਾ ਕਿੱਦਾਂ, ਠੀਕ ਹੋ ਤੁਸੀਂ?
ਮੈਂ ਵਧੀਆ।
ਮੈਂ ਕਿਹਾ ਮੈਂ ਤੁਹਾਡੀ ਸਾਲੀ।
ਤੂੰ ਲੈਣ ਕੀ ਆਈ ਹੈ?
ਮੈਂ ਕਿਹਾ ਮੈਂ ਲੌਂਗ ਲਾਚੀਆਂ ਲੈਣ ਆਈ ਹਾਂ।
ਗੱਲ ਹੈਗੀ ਏਦਾਂ।
ਕਿੱਦਾਂ?
ਤਾਇਆ ਤਾਂ ਅੱਜ ਵੀ ਨਹੀਂ ਆਇਆ।
ਮੈਂ ਬਿਮਾਰੀ ਪੈਣਾ, ਤਾਇਆ ਨਾ ਤੇਰਾ ਕੱਲ ਆਇਆ ਨਾ ਅੱਜ ਆਇਆ, ਕਿਤੇ ਕਿਤੇ ਉੱਪਰ ਤਾਂ ਨਹੀਂ ਪਹੁੰਚ ਗਿਆ?
ਇਹ ਸੰਧ ਦੇ ਬੋਂਗਿਆਂ ਨੂੰ ਆ।
ਬਿਮਾਰੀ ਪੈਣਾ ਨਾ ਹੋਵੇ ਤਾਂ।
ਉੱਪਰ ਨਹੀਂ ਪੁੱਜਦਾ, ਥੱਲੇ ਥੱਲੇ ਰਹਿ ਜਾਂਦਾ ਆ।
ਅੱਛਾ, ਮੇਰੀ ਗੱਲ ਸੁਣ, ਲੌਂਗ ਲਾਚੀ, ਹੁਣ ਤਾਇਆ ਆਇਆ ਨਹੀਂ।
ਆਹੋ, ਤਾਇਆ ਗਿਆ ਸ਼ਹਿਰ ਨੂੰ, ਟਰੰਕ ਨੂੰ ਜਿੰਦਾ ਲਾ ਕੇ ਆਇਆ, ਚਾਬੀ ਕੋਲ ਲੈ ਕੇ, ਲੌਂਗ ਲਾਚੀ ਟਰੰਕ 'ਚ ਵਾ। ਤਾਇਆ ਆਊਗਾ ਤੇ ਲੌਂਗ ਲਾਚੀ ਦਊਗਾ।
ਉਹ ਕਦੋਂ ਤੱਕ ਆਊਗਾ?
ਪਰਸੋਂ ਨੂੰ।
ਅੱਛਾ, ਠੀਕ ਹੈ, ਪਰਸੋਂ ਹੀ ਆਈਂ ਤੂੰ ਕੋਈ।
ਨਾ ਨਾ ਨਾ, ਮੈਂ ਤਾਂ ਅੱਜ ਹੀ ਕੁੜੀ ਲੈ ਕੇ ਜਾਣੀ।
ਅੱਛਾ, ਮੇਰੀ ਗੱਲ ਸੁਣ।
ਹਾਂ।
ਛਾਪਾ ਛੱਲੇ ਤੇ ਲੈ ਆਇਆ ਹੋਣਾ?
ਨਾ ਨਾ, ਉਹ ਵੀ ਨਹੀਂ ਲੈ ਕੇ ਆਇਆ।
ਲੈ ਆਂਦਾ ਤਾਂ।
ਉਹ ਵੀ ਘਰੇ ਰਹਿ ਗਏ।
ਉਹ ਕਾਹਤੇ?
ਆ ਲਵ ਨੂੰ ਕਿਹਾ ਸੀ, ਲੈ ਕੇ ਨਹੀਂ ਆਇਆ।
ਤੇ ਕਿ ਪੈਣਾ ਨਾ ਹੋਵੇ ਤਾਂ ਬਿਮਾਰੀ ਪੈਣਾ, ਗੋਲੀ ਲੱਗਣਾ।
ਹਾਂ।
ਛੁਆਰੇ ਦੇ ਦੇ।
ਛੁਆਰਾ ਵੀ ਨਹੀਂ ਹੈਗਾ।
ਉਹ ਕਾਹਤੇ?
ਮੇਰਾ ਡੈਡੀ ਖਾ ਗਿਆ।
ਮੈਂ ਕਿਹਾ ਮੇਰੀ ਗੱਲ ਸੁਣ, ਨਾ ਤੇਰੇ ਕੋਲ ਲੌਂਗ ਲਾਚੀ ਆ, ਨਾ ਤੇਰੇ ਕੋਲ ਛਾਪਾ ਛੱਲੇ, ਨਾ ਛੁਆਰੇ।
ਆਹੋ।
ਮੈਂ ਕਿਹਾ ਸਾਡੇ ਪਿੰਡ 'ਚ ਰਿਵਾਜ ਹੁੰਦਾ, ਅਸੀਂ ਛੰਨਾਂ ਦੀ ਰਸਮ ਕਰਦੇ ਸੀ ਜੀਜੇ ਦੇ ਨਾਲ।
ਅੱਛਾ, ਬੁਝਾਰਤਾਂ ਦੀ?
ਆਹੋ।
ਚੋਲ ਮਚੋਲ?
ਕੀ ਚੋਲ ਮਚੋਲ ਕੀ?
ਤੂੰ ਬੁਝਾਰਤਾਂ ਕਰਨੀਆਂ?
ਆਹੋ।
ਚੱਲ ਪਾ ਦੇ।
ਮੈਂ ਕਿਹਾ ਮੈਂ ਤੈਨੂੰ ਛੰਨ ਪਾਉਣ ਲੱਗੀ ਜੀਜਾ, ਤੂੰ ਮੇਰੇ ਛੰਨ ਦਾ ਜਵਾਬ ਦੇ।
ਹਾਂਜੀ ਹਾਂਜੀ, ਬੋਲੋ।
ਮੈਂ ਕਿਹਾ ਚੰਦ ਪਰਾ ਕੇ ਆਈਏ ਜਾਈਏ।
ਛੰਨ ਪਰਾ ਕੇ ਆਈਏ ਜਾਈਏ।
ਮੈਂ ਕਿਹਾ ਚੰਦ ਪਰਾ ਕੇ ਆਈਏ ਜਾਈਏ।
ਛੰਨ ਪਰਾ ਕੇ ਆਈਏ ਜਾਈਏ।
ਚੰਦ ਪਰਾ ਕੇ ਠੂਠੀ।
ਛੰਨ ਪਰਾ ਕੇ ਠੂਠੀ।
ਦੇਖੋ ਮੇਰੇ ਬਾਬਾ ਜੀ ਦੀ ਸੰਗਤ ਬੜੀ ਪਿਆਰੀ, ਮੇਰੇ ਜੀਜੇ ਦੀ ਬਾਂਦਰ ਵਰਗੀ ਬੂਥੀ।
ਅੱਛਾ, ਮੇਰੀ ਬੂਥੀ ਬਾਂਦਰ ਵਰਗੀ?
ਆਹੋ।
ਤੁਹਾਨੂੰ ਕਿਸੇ ਨੇ ਅਕਲ ਨਹੀਂ ਦਿੱਤੀ?
ਕੀ ਦਿੱਤੀ?
ਬਾਂਦਰ ਨਾਲੇ ਕੁੜੀ ਤੋਰਨੀ।
ਕੀ ਪੈਣਾ, ਗੋਲੀ ਲੱਗਣਾ।
ਮੈਂ ਵੀ ਤੁਹਾਡੀ ਕੁੜੀ ਨੂੰ ਸਵੇਰੇ ਸਵੇਰੇ ਚਾਹ ਨਾਲ ਕੇਲੇ ਖਿਲਾਇਆ ਕਰ।
ਤੂੰ ਹੀ ਖਾ।
ਛੰਨ ਦਾ ਜਵਾਬ ਸੁਣ ਲਾ। ਹਾਂ। ਕਿ ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਤੂਤ।
ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਤੂਤ।
ਉੱਠ ਡੱਬੂ ਕੁੱਤਿਆ। ਆਹੋ। ਸਾਲੀ ਮੇਰੀ ਦੁਕਾਨ ਚ ਮੂਤ।
ਬਿਮਾਰੀ ਪੈਣਾ, ਗੋਲੀ ਲੱਗਣਾ, ਕਿੰਨੀ ਬਕਵਾਸ ਕਰਦਾ ਹੈ। ਮੈਂ ਕਿਹਾ ਚੰਦ ਪਰਾ ਕੇ ਆਈਏ ਜਾਈਏ।
ਛੰਨ ਪਰਾ ਕੇ ਆਈਏ ਜਾਈਏ।
ਚੰਦ ਪਰਾ ਕੇ ਗੋਭੀ।
ਛੰਨ ਪਰਾ ਕੇ ਗੋਭੀ।
ਤੇਰੀ ਮਾਂ ਨੇ ਖਸਮ ਕੀਤਾ ਇਸ ਪਿੰਡ ਦਾ ਧੋਬੀ।
ਉੱਤੇ ਥੋੜੀ ਕੱਪੜੇ ਧੋਤੇ ਮਿਲਦੇ ਮੈਨੂੰ।
ਬਿਮਾਰੀ ਪੈਣਾ, ਗੋਲੀ ਲੱਗਣਾ।
ਕਿ ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਰੈਂਚ।
ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਰੈਂਚ।
ਤੁਹਾਡੀ ਮਾਂ ਨੇ ਖਸਮ ਕੀਤਾ, ਆਹੋ, ਇਸ ਪਿੰਡ ਦਾ ਸਰਪੰਚ।
ਬਿਮਾਰੀ ਪੈਣਾ, ਗੋਲੀ ਲੱਗਣਾ ਨਾ ਹੋਵੇ ਤਾਂ।
ਹੁਣ ਘਰ ਨੂੰ ਗਰਾਂਟਾਂ ਜਾਣੀਆਂ, ਇੰਟਰਲੋਕ ਲੱਗਣੇ ਤੁਹਾਡੇ।
ਮੈਂ ਕਿਹਾ ਚੰਦ ਪਰਾ ਕੇ ਆਈਏ ਜਾਈਏ।
ਛੰਨ ਪਰਾ ਕੇ ਆਈਏ ਜਾਈਏ।
ਚੰਦ ਪਰਾ ਕੇ ਪਈਏ।
ਛੰਨ ਪਰਾ ਕੇ ਪਈਏ।
ਅਗਲੀ ਛੰਨ ਮੈਂ ਤਾਂ ਪਾਵਾਂ ਜੇ ਜੀਜਾ ਦਵੇ ਰੁਪਈਏ।
ਅੱਛਾ, ਤੁਸੀਂ ਪੈਸੇ ਲੈਣੇ?
ਆਹੋ, ਸਾਡਾ ਸ਼ਗਨ ਹੁੰਦਾ ਹੈ।
ਕਿੰਨਾ ਕੁ?
11,000 ਤੋਂ ਲੈ ਕੇ 31,000 ਤੱਕ।
ਬੱਲੇ ਬੱਲੇ, ਸਾਲ ਦੀ ਪੇਮੈਂਟ ਦੱਸਦੀ ਹੈ।
ਤੇ ਪੈਣਾ, ਗੋਲੀ ਲੱਗਣਾ ਨਾ ਹੋਵੇ ਤਾਂ।
ਸੁਣ ਲਾ, ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਪਰਨਾ।
ਛੰਨ ਪਰਾ ਕੇ ਆਈਏ ਜਾਈਏ, ਛੰਨ ਪਰਾ ਕੇ ਪਰਨਾ।
ਪੈਸੇ ਤਾਂ ਸਾਡੇ ਵਿਆਹ ਦੇ ਲੱਗ ਗਏ।
ਆਹੋ।
ਹੁਣ ਤੁਸੀਂ ਗੂੰ ਖਾ ਕੇ ਮਰਨਾ।
ਗੂੰ ਖਾ ਕੇ ਮਰ।
ਤੂੰ ਤੇ ਤੇਰਾ ਟੱਬਰ ਬਿਮਾਰੀ ਪੈਣਾ।
ਤੁਸੀਂ ਮਰਨਾ, ਤੁਹਾਡੀ ਕੁੜੀ ਲੈ ਕੇ ਚੱਲਾਂ।
ਬਿਮਾਰੀ ਪੈਣਾ ਨਾ ਹੋਵੇ ਤਾਂ।
ਇਹ ਗੱਲ ਹੈਗੀ ਏਦਾਂ।
ਮੈਂ ਕਿਹਾ ਗੱਲ ਤਾਂ ਏਦਾਂ ਹੈਗੀ, ਤੂੰ ਮੇਰੇ ਕਿਸੇ ਵੀ ਚੰਦ ਦਾ ਸਹੀ ਜਵਾਬ ਨਹੀਂ ਦਿੱਤਾ ਹੈਗਾ।
ਆਹੋ।
ਜਿੱਦਣ ਤੇਰਾ ਤਾਇਆ ਆਊਗਾ ਨਾ, ਆ ਜਿਹੜਾ ਵੀ ਕੁਛ ਤੂੰ ਪਾਇਆ ਹੈ, ਆਹ ਕੁਛ ਵਾਪਸ ਲੈ ਜੀਂ ਤੇ ਜਿੰਨਾ ਸਮਾਨ ਹੈ ਵਾਪਸ ਮੋੜ ਜੀਂ।
ਟਾਈਮ ਬਹੁਤ ਹੋ ਗਿਆ, ਤੁਸੀਂ ਕੁੜੀ ਤੋਰ ਦਿਓ।
ਇੰਨੀ ਤੈਨੂੰ ਕਾਹਲੀ ਪਈ ਹੈ ਕੁੜੀ ਦੀ, ਇੰਨੀ ਤੈਨੂੰ ਕਾਹਲੀ ਪਈ ਹੈ ਕੁੜੀ ਦੀ।
ਕਾਹਲੀ ਤਾਂ ਮੈਨੂੰ ਬਹੁਤ ਪਈ ਓ।
ਉਹ ਕਾਹਤੇ?
ਮੈਂ ਜਾ ਕੇ ਕੁੜੀ ਨੂੰ ਨਵ੍ਹਾਉਣਾ ਨਹੀਂ, ਤੁਸੀਂ ਕਿਹੜਾ ਨਵ੍ਹਾਈ ਹੋਣੀ? ਤੁਹਾਡੇ ਕੋਲ ਤਾਂ ਨੰਬਰ 1 ਸਾਬਣ ਵੀ ਨਹੀਂ ਹੋਣਾ।
ਕਹਿਣਾ ਨੰਬਰ 1 ਨਹੀਂ ਲਾਂਦੀ, ਲਕਸ ਸਾਬਣ ਲਾਂਦੀ ਹੈ ਕੁੜੀ ਮੇਰੀ।
ਤੁਹਾਡੀ ਸ਼ਕਲ ਹੈਗੀ ਲਕਸ ਵਾਲੀ?
ਤੇਰੇ ਨਾਲੋਂ ਸੋਹਣੀ ਆ ਮੇਰੀ।
ਆਹਾ, ਕਿੱਡਾ ਜੌਨਸਨ ਬੇਬੀ ਲਾ ਕੇ ਦੇਖ।
ਨਾ ਹੋਵੇ ਤਾਂ।
ਕੁੜੀ ਤੋਰ ਦੋ ਫਿਰ।
ਮੈਂ ਕਿਹਾ ਕੁੜੀ ਹੈ, ਮੈਂ ਕਿਹਾ ਕੁੜੀ ਨਹਾਂਦੀ ਹੈ।
ਨਾ, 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 ਤੁਹਾਡੇ ਰਿਵਾਜ ਹੀ ਹੈ ਨਹੀਂ ਨਹਾਉਣ ਦਾ।
ਮੈਂ ਬਿਮਾਰੀ ਪੈਣਾ, ਉਹ ਕਾਹਤੇ?
ਕਿਹੜੇ ਪਾਸੇ ਤੁਹਾਡੀ ਸ਼ਕਲ ਲੱਗਦੀ ਨਹਾਉਣ ਵਾਲੀ? ਇੱਕ ਵਾਰ ਮੂੰਹ ਧੋ ਕੇ ਆਓ।
ਬਿਮਾਰੀ ਪੈਣਾ, ਕੁੜੀ ਤਿਆਰ ਹੁੰਦੀ ਹੈ, ਪਾਰਲਰ ਗਈ ਹੈ।
ਅੱਛਾ, ਕੁੜੀ ਤਿਆਰ ਹੁੰਦੀ ਹੈ।
ਆਹੋ, ਪਾਰਲਰ ਗਈ ਹੈ।
ਫੇਰ ਹੁਣ?
ਮੈਂ ਕਿਹਾ ਮੇਰੀ ਗੱਲ ਸੁਣ।
ਹਾਂ।
ਕੁੜੀ ਤਾਂ ਮੈਂ ਤੈਨੂੰ ਤੋਰ ਦੂੰਗੀ।
ਆਹੋ।
ਤੈਨੂੰ ਮੈਂ ਕੁੜੀ 'ਚ ਤਿੰਨ ਕਮੀਆਂ ਦੱਸੀਆਂ ਸੀ, ਤੈਨੂੰ ਚੇਤੇ ਹੈ ਨਾ?
ਮੈਨੂੰ ਨਹੀਂ ਚੇਤਾ।
ਮੈਂ ਕਿਹਾ ਕੁੜੀ ਇੱਕ ਤਾਂ ਅੱਖੋਂ ਅੰਨ੍ਹੀ ਹੈ।
ਅੱਛਾ, ਅੰਨ੍ਹੀ ਆ।
ਇੱਕ ਤਾਂ ਪੈਰਾਂ ਤੋਂ ਲੰਗੜਾ ਕੇ ਤੁਰਦੀ ਹੈ।
ਅਸੀਂ ਕਿਹੜਾ ਤੋਂ ਦੌੜਾਂ ਲਵਾਉਣੀਆਂ?
ਵੇ ਬਿਮਾਰੀ ਪੈਣਾ, ਉਹਨੂੰ ਤੁਰਨਾ ਨਹੀਂ ਆਂਦਾ।
ਤੁਰਨਾ ਨਹੀਂ ਆਂਦਾ।
ਇੱਕ ਉਹ ਗੂੰਗੀ ਹੈ।
ਅੱਛਾ, ਗੂੰਗੀ ਵੀ ਆ।
ਆਹੋ।
ਆਹ ਤਾਂ ਫਾਇਦਾ ਹੋ ਗਿਆ।
ਉਹ ਕਾਹਤੇ?
ਸਾਲੀ ਚੀਕਾਂ ਤਾਂ ਨਾ ਮਾਰੂਗੀ।
ਵੇ ਬਕਵਾਸ ਕਰਦਾ।
ਇਹ ਕਈ ਵਾਰ ਪੈਰ ਤੇ ਇੱਟ ਉੱਟ ਡਿੱਗ ਜਾਂਦੀ, ਗਾਣਾ ਲਵਾ ਦਿਓ ਸਰਕਾਰ, ਇੱਥੇ ਨਕਲ ਕਰਾਉਣ ਨੂੰ ਕੋਈ ਨਹੀਂ ਹੈਗਾ। ਇਹ ਕੁੜੀ ਤੋਰ ਦੋ ਸਰਕਾਰ ਜੀ, ਕੁੜੀ ਤੋਰ ਦੋ, ਹੱਥ ਜੋੜਦਾ ਮੈਂ। ਟਾਈਮ ਬਹੁਤ।
ਮੈਂ ਕਿਹਾ ਆਹ ਦੇਖ ਕੁੜੀ ਲੰਗੜਾ ਕੇ ਤੁਰਦੀ, ਮਾੜਾ ਕੁੜੇ ਤੁਰ ਕੇ ਦਿਖਾਈਂ। ਹਾਏ, ਆ ਦੇਖ ਵਿਚਾਰੀ। ਫੜ ਲੈ।
ਮੈਂ ਕਾਹਤੇ ਫੜਾਂ, ਤੂੰ ਹੀ ਫੜ ਹੁਣ ਉੱਥੇ ਤੱਕ। ਮੇਰਾ ਤਾਂ ਮਨ ਅੱਕ ਗਿਆ ਇਹਨੂੰ ਦੇਖ ਦੇਖ ਕੇ।
ਬਿਮਾਰੀ ਪੈਣਾ।
ਇਹਨੂੰ ਦੇਖ ਕੇ ਮੈਨੂੰ ਗੱਲ ਚੇਤਾ ਆ ਗਈ।
ਉਹ ਕਾਹਦੀ?
ਇਹ ਤੁਰਦੀ ਏਦਾਂ ਆ।
ਕਿੱਦਾਂ?
ਜਿੱਦਾਂ ਸਵੇਰੇ ਸਵੇਰੇ ਬਾਂਦਰ ਦਾ ਐਕਸੀਡੈਂਟ ਹੋ ਗਿਆ ਹੁੰਦਾ।
ਬਿਮਾਰੀ ਪੈਣਾ, ਕੁੜੀ ਆ ਉਹ।
ਸਰਕਾਰ, ਜੇ ਕੁੜੀ ਦੇ ਕੋਲ ਕੱਪੜਾ ਹੈ ਨਹੀਂ ਸੀਗਾ, ਐਡੀਆਂ ਤਾਂ ਮੇਰੀਆਂ ਸ਼ਰਟਾਂ ਹੋਣੀਆਂ।
ਬਿਮਾਰੀ ਪੈਣਾ ਨਾ ਹੋਵੇ ਤਾਂ।
ਜੇ ਸੂਟ ਨੂੰ ਕੱਪੜਾ ਘਟ ਗਿਆ ਸੀਗਾ।
ਅੱਛਾ।
ਮੈਨੂੰ ਦੱਸ ਦਿੰਦੇ, ਮੈਂ ਵੱਖਰੇ ਜਿਹੇ ਇੱਕ ਸੂਟ ਲੈ ਦਿੰਦਾ ਇਹਨੂੰ।
ਬਿਮਾਰੀ ਪੈਣਾ ਨਾ ਹੋਵੇ ਤਾਂ।
ਇਹ ਸਿਮਰਨ, ਟਾਈਮ ਬਹੁਤ ਹੋ ਗਿਆ, ਕੁੜੀ ਲੈ ਜਾਵਾਂ?
ਠੀਕ ਹੈ, ਲੈ ਜਾ। ਮੈਂ ਕਿਹਾ ਮੇਰੀ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਕੋਲ ਜੋੜੀ ਆ ਰਹੀ ਹੈ ਵਿਆਹੀ ਹੋਈ, ਜੋ ਵੀ ਤੁਹਾਡੀ ਸ਼ਰਧਾ ਉਹਨਾਂ ਝੋਲੀ 'ਚ ਸ਼ਗਨ ਪਾ ਦਿਓ।